टकराएगा चूर चूर हो जाएगा जो हमसे टकराएगा चूर चूर हो जाएगा जय जय भीम जय भीम जय भीम जो हमसे टकराएगा चूर चूर हो जाएगा जो हमसे टकराएगा चूर चूर हो जाएगा जो हमसे टकराएगा चूर चूर हो जाएगा जय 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 भीम जय भीम जय भीम जय जय एरिया जो रोस प्रदर्शन किया जा रहा है ਜਿੱਥੇ ਵੇਖੋ ਪੂਰੇ ਹਿੰਦੁਸਤਾਨ ਦੇ ਵਿੱਚ ਸਾਡੇ ਹਿੰਦੁਸਤਾਨ ਵਾਲੀ ਜਿਨ੍ਹਾਂ ਨੇ ਕੁਰਬਾਨੀਆਂ ਦਿੱਤੀਆਂ ਜਿਨ੍ਹਾਂ ਦੇ ਬਹੁਤ-ਬਹੁਤ ਵੱਡੇ ਵੱਡੇ ਮੁੱਲੇ ਯੋਗਦਾਨ ਵਾ ਜਿੱਥੇ 1950 ਦੇ ਵਿੱਚ ਸਾਡੇ ਡਾਕਟਰ ਭੀਮਰਾਓ ਬੇਦਕਰਜੀ ਜਿਨ੍ਹਾਂ ਨੇ ਸੰਵਿਧਾਨ ਲਾਗੂ ਕੀਤਾ ਜਿੱਥੇ ਸਾਰੇ ਦੇਸ਼ ਦੀ ਆਜ਼ਾਦੀ ਦੀ ਦਸ਼ਨ ਮਨਾਇਆ ਜਾ ਰਿਹਾ ਉੱਥੇ ਹੀ ਇੱਕ ਸ਼ਰਾਤੀ ਅਨਸਰ ਵੱਲੋਂ ਅੰਮ੍ਰਿਤਸਰ ਵਿੱਚ ਜਿੱਥੇ ਸਾਡੇ ਬਾਬਾ ਸਾਹਿਬ ਡਾਕਟਰ ਭੀਮਰਾਓ ਬੇਦਕਰਜੀ ਦੀ ਬੋਤ ਉਥੇ ਲੱਗਾ ਹੋਇਆ ਜਿੰਨੂੰ ਉਥੇ ਭੰਨ ਤੋੜ ਕਰਕੇ ਸਭਿਧਾਨ ਨੂੰ ਅੱਗ ਲਗਾ ਕੇ ਉਥੇ ਕੋਸ਼ਿਸ਼ ਕੀਤੀ ਜਾ ਰਹੀ ਆ ਇਹ ਕਿਤੇ ਨਾ ਕਿਤੇ ਜਿਹੜੀ ਸਾਡੀ ਹਿੰਦੂ ਸਿੱਖ ਮੁਸਲਿਮ ਭਾਈਚਾਰੇ ਦੀ ਆਪਸੀ ਸਾਂਝ ਵਾ ਉਹਨੂੰ ਤੋੜਨ ਦੀ ਸਾਜ਼ਿਸ਼ ਕੀਤੀ ਜਾ ਰਹੀ ਆ ਅਸੀਂ ਅੰਮ੍ਰਿਤਸਰ ਦੇ ਪ੍ਰਸ਼ਾਸਨ ਕੋ ਆਪਣੇ ਗਰਦਾਸਪੁਰ ਦੇ ਮਾਨਯੋਗ ਐਸਐਸਪੀ ਸਾਹਿਬ ਕੋ ਇਹੋ ਮੰਗ ਕਰਨੀ ਆ ਕਿ ਇਹਨਾਂ ਦੇ ਜਿਹੜੇ ਇਹਨਾਂ ਦੇ ਪਿੱਛੇ ਜੜੀਆਂ ਏਜੰਸੀਆਂ ਵਾ ਇਹਨਾਂ ਦੇ ਪਿੱਛੇ ਜਿਨ੍ਹਾਂ ਦਾ ਹੱਥ ਵਾ ਉਹਨਾਂ ਦੇ ਚਿਹਰੇ ਬੇਨਕਾਬ ਹੋਣੇ ਚਾਹੀਦੇ ਆ ਜਿਹੜੇ ਸਾਡੇ ਹਿੰਦੂ ਮੁਸਲਿਮ ਸਿੱਖ ਈਸਾਈ ਭਾਈਚਾਰੇ ਦੇ ਵਿੱਚ ਜਿਹੜੀ ਇਹ ਟ੍ਰੇਲ ਪੋਂ ਦੀ ਸਾਜੀ ਚ ਚੱਲਦੀ ਆ ਉਹਨੂੰ ਕਿਸੇ ਵੀ ਕੀਮਤ ਦੇ ਬਰਦਾਸ਼ਤ ਨਹੀਂ ਕੀਤਾ ਜਾਊਗਾ ਇਹ ਸਾਡਾ ਸੰਗਠਨ ਆ ਜੀ ਦਲਿਤ ਸੁਰੱਖਿਆ ਸਹਿਨਾ ਜਿਹਦਾ ਮੈਂ ਪੰਜਾਬ ਦਾ ਜੂਤ ਦਾ ਪ੍ਰਧਾਨ ਆ ਮੇਰੇ ਨਾਲ ਸਾਡੇ ਨਿਸ਼ਾਨ ਸਿੰਘ ਗੇਲ ਜੀ ਜ਼ਿਲ੍ਹੇ ਦੇ ਪ੍ਰਧਾਨ ਨੇ ਹੋਰ ਵੀ ਸਾਡੇ ਵਿੱਚ ਬਹੁਤ ਜਥੇਬੰਦੀਆਂ ਆਈਆਂ ਸਾਡੇ ਹੂਮਨ ਰਾਈਟਸ ਸੁਰੱਖਿਆ ਸਹਿਨਾ ਤੋਂ ਜਤਿੰਦਰਪਾਲ ਜੀ ਆਏ ਨੇ 크੍ਰਿਸਚੀਅਨ ਜੂਵਾ ਮੋਰਚਾ ਤੋਂ ਲਾਬਾ ਜੀ ਨਰਿਆ ਜੀ ਆ ਸਾਰੀਆਂ ਇੱਥੇ ਰਾਜਨੀਤਿਕ ਧਾਰਮਿਕ ਜਥੇਬੰਦੀਆਂ ਸਾਰੀਆਂ ਪਹੁੰਚੀਆਂ ਜੀ ਇਹ ਵੇਖੋ ਜੀ ਆਪਾਂ ਦੇ ਐਸਐਸਪੀ ਸਾਹਿਬ ਦੇ ਨਾਂ ਦੇ ਮੰਗ ਪੱਤਰ ਲਿਖਿਆ ਹੋਆ ਸਾਡੇ ਕੋਲ ਐਸ.ਡੀ.ਐਮ ਸਾਹਿਬ ਆਉਣ ਐਸ.ਐਸ.ਬੀ ਸਾਹਿਬ ਆਪ ਆ ਜਾਣ ਡੀ.ਐਸ.ਪੀ ਸਾਹਿਬ ਆਉਣ ਐਸ.ਐਚ.ਓ ਸਾਹਿਬ ਸਾਹਿਬ ਆਏ ਨੇ ਤਹਿਸੀਲਦਾਰ ਸਾਹਿਬ ਆਉਣ ਅਸੀਂ ਉਹਨਾਂ ਨੂੰ ਮੰਗ ਪੱਤਰ ਦਵਾਵਾਂਗੇ ਜੀ ਅਸੀਂ ਮੰਗ ਇਹੋ ਕਰਦੇ ਆ ਜੀ ਜੋ ਇਹ ਕਾਸ਼ਵ ਬੇਸ਼ੱਕਰ ਤੇ ਪਰਚਾ ਹੋ ਗਿਆ ਅਸੀਂ ਮੰਗ ਇਹ ਕਰਦੇ ਪੀ ਇਹਦੇ ਪਿੱਛੇ ਹੱਥ ਕਿਸੇ ਦਾ ਵਾ ਕਿਹੜੇ ਸ਼ਖਸਾਂ ਦਾ ਇਹਨਾਂ ਦੇ ਪਿੱਛੇ ਹੱਥ ਵਾ ਉਹਨਾਂ ਦੇ ਚਿਹਰੇ ਬੇਨਕਾਬ ਕਰੋ ਜਲਦ ਜਲਦ ਇਹਨਾਂ ਦੇ ਚਿਹਰੇ ਬੇਨਕਾਬ ਹੋਣਗੇ ਨਹੀਂ ਤੇ ਇਹ ਜਿਹੜਾ ਸਾਡੇ ਰੋਸ ਮੁਜ਼ਾਰੇ ਆ ਧਰਨੇ ਆ ਇਹ ਆਏ ਦਿਨ ਚੱਲਦੇ ਰਹਿਣਗੇ ਜੇ ਲੋੜ ਪਈ ਆਪਾਂ ਜਿਹੜਾ पठानकोटੋਂ ਅੰਬਰਸਰ نیشنل ਹਾਈਵੇ ਆ ਉਹਨੂੰ ਜਾਮ ਕਰਾਂਗੇ ਅੱਜ ਸ਼ਹਿਰ ਧਾਰੀਵਾਲ ਦੇ ਵਿੱਚ ਜੋ ਲਗ ਲਗ ਜਥੇਬੰਦੀਆਂ ਵੱਲੋਂ ਰੋਸ ਮੁਜ਼ਾਹਰਾ ਕੀਤਾ ਜਾ ਰਿਹਾ ਉਹਦੀ ਵਜ੍ਹਾ ਹੈ ਕਿ ਕੱਲ 26 ਜਨਵਰੀ ਗਣਤੰਤਰ ਦਾ ਦਿਵਸ ਸਾਡਾ ਪੂਰੇ ਹਿੰਦੁਸਤਾਨ 'ਚ ਬੜੀ ਖੁਸ਼ੀ ਨਾਲ ਮਨਾਇਆ ਜਾ ਰਿਹਾ ਸੀ ਜਿੱਥੇ ਕਿ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਇੱਕ ਸ਼ਰਾਰਤੀ ਅੰਸਰ ਬਾਬਾ ਸਾਹਿਬ ਦੀ ਮੂਰਤੀ ਦੇ ਉੱਪਰ ਚੜ ਕੇ ਡਾਕਟਰ ਅੰਬੇਦਕਰ ਸਾਹਿਬ ਦੀ ਮੂਰਤੀ ਤੇ ਚੜ ਕੇ ਉਹਨਾਂ ਦਾ ਖੰਡਨ ਕੀਤਾ ਗਿਆ ਭੰਤੋੜ ਕੀਤੀ ਗਈ ਆ ਅਸੀਂ ਸੋਚਦੇ ਹਾਂ ਕਿਤੇ ਨਾ ਕਿਤੇ ਵੱਡੀ ਕਨੇਹੋਣੀ ਸਾਜ਼ਿਸ਼ ਆ ਦੇਸ਼ ਵਿਰੋਧੀ ਤਾਕਤਾਂ ਇਸ ਇਨਸਾਨ ਦੇ ਮਗਰ ਨੇ ਔਰ ਅੱਜ ਜਿੰਨੀਆਂ ਵੀ ਜਥੇਬੰਦੀਆਂ ਹਰ ਪੰਜਾਬ ਦੇ ਸ਼ਹਿਰ ਤੇ ਹਿੰਦੁਸਤਾਨ ਦੇ ਚਾਰੇ ਤੇ ਬਹਿ ਚੁੱਕੀਆਂ ਨੇ ਉਹ ਇਹੋ ਹੀ ਚਾਹੁੰਦੇ ਨੇ ਕਿ ਅੱਜ ਬਾਬਾ ਸਾਹਿਬ ਨੇ ਹਿੰਦੁਸਤਾਨ ਦੀ ਦੇਣ ਕੀ ਆ ਕਿ ਕੱਲ ਇੱਕ ਸਬਦਾਨ ਉਹਨਾਂ ਦੇ ਹੱਥਾਂ ਦਾ ਲਿਖਿਆ ਲਿਫਤ ਦੀ ਤਰੀਕ ਤੇ ਖੁਸ਼ੀ ਮਨਾਈ ਜਾ ਰਹੀ ਹੈ ਕਿ ਉਹਨਾਂ ਸਬਧਾਨ ਲਾਗੂ ਕੀਤਾ ਸੀਗਾ ਸਬਧਾਨ ਦੇ ਰਚਕ ਨੇ ਪਰ ਉਹਨਾਂ ਦੀ ਬੇਅਦਬੀ ਕੀਤੀ ਜਾਂਦੀ ਆ ਕਿਤੇ ਨਾ ਕਿਤੇ ਸਾਡਾ ਖਿਆਲ ਆ ਕਿ ਸਾਡੇ ਪ੍ਰਸ਼ਾਸਨ ਚ ਕਮੀਆਂ ਨੇ ਕਿ ਜਿਹੜੀ ਐਸੇ ਸਮੇਂ ਤੇ ਵੀ ਸੁਰੱਖਿਆ ਮਹੱਈਆ ਨਹੀਂ ਕਰ ਸਕਦੀ ਆਪਣੇ ਸ਼ਹਿਰਾਂ ਦੇ ਵਿੱਚ ਸੋ ਸਾਡੀ ਮੰਗ ਆ ਕਿ ਇਸ ਦੋਚੀ ਨੂੰ ਘੱਟੋ-ਘੱਟ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਆ ਔਰ ਪਿੱਛੇ ਇਨਾਂ ਦੀ ਮੋਟੀ ਤੈਅ ਰੱਖ ਕੇ ਮੋਟੀ ਉੱਚ ਪੱਧਰੀ ਜਾਂਚ ਹੋਣੀ ਚਾਹੀਦੀ ਆ ਔਰ ਜਿਹੜੀਆਂ ਵੀ ਸ਼ਕਤੀਆਂ ਇਹਨਾਂ ਦੇ ਮਗਰ ਦੇਸ਼ ਵਿਰੋਧੀ ਤਾਕਤਾਂ ਨੇ ਉਹਨਾਂ ਨੂੰ ਨੰਗਿਆ ਕਰਕੇ ਜਿਹੜੇ ਲੋਕ ਵੀ ਚਾਰਜਸ ਕਰਤਾਂ ਨੇ ਉਹਨਾਂ ਨੂੰ ਇਸ ਕੇਸ ਦੇ ਵਿੱਚ ਇਨਵੋਲਵ ਕੀਤਾ ਜਾਵੇ ਉਹਨਾਂ ਨੂੰ ਵੀ ਪਰਚੇ 'ਚ ਦਰਜ ਕੀਤਾ ਜਾਵੇ ਅਗਰ ਪਰਚੇ 'ਚ ਕੋਈ ਕਮੀ ਕਮਜ਼ੋਰੀ ਰਹਿੰਦੀ ਆ ਤਾਂ ਅਸੀਂ ਪੰਜਾਬ ਬੰਦ ਦੀ ਕਾਲ ਸਾਰੀਆਂ ਜਥੇਬੰਦੀਆਂ ਨਾਲ ਕੇ ਜਲਦ ਦਵਾਂਗੇ